ਚੁਰਾਸੀ ਅਸੀਂ ਨਹੀਂ ਭੁੱਲ ਸਕਦੇ। ਜੇਕਰ ਅਸੀਂ ਰਾਵਣ ਸਾੜਨਾ ਨਹੀਂ ਭੁੱਲ ਸਕਦੇ ਨਾ, ਸਾਡੇ ਮੁਕੱਦਸ ਸਥਾਨ ਤੇ ਚੜ੍ਹੇ ਟੈਂਕ ਅਸੀਂ ਨਹੀਂ ਭੁੱਲ ਸਕਦੇ। ਮੈਂ
ਪਰ ਚਲੋ ਅ, ਜਿਹੜੀ ਅ, ਵੋਟ ਹੈ ਫਿਰ ਉਹ ਕਾਂਗਰਸ ਨੂੰ ਤਾਂ ਜਾ ਰਹੀ ਹੈ। ਮੇਰਾ ਸਵਾਲ ਇਹ ਸੀਗਾ ਤੁਹਾਡੇ ਤੋਂ ਕਿ ਤੁਸੀਂ ਮਜ਼ਬੂਤ ਕਿਵੇਂ ਹੋ, ਕਿਉਂਕਿ ਬਿਲਕੁਲ, ਕਿਉਂਕਿ ਇਹ ਦੌਰ ਤਾਂ ਚੱਲੇਗਾ ਕਿ ਤੁਸੀਂ ਅ, ਸਵਾਲ ਕਰੋਗੇ, ਹੈ ਨਾ?
ਤੁਸੀਂ ਸਾਰਿਆਂ ਦਾ ਸੁਣਿਆ।
ਪਰ
ਗੋਪੀ ਜੀ, ਸਵਾਲ ਇਹ ਹੈ ਕਿ ਤੁਸੀਂ ਆਪਰੇਸ਼ਨ ਬਲੂ ਸਟਾਰ ਤੇ ਚੋਣ ਲੜ ਰਹੇ ਹੋ ਲੁਧਿਆਣਾ ਪੱਛਮੀ ਦੇ ਵਿੱਚ, ਕੀ ਤੁਸੀਂ ਕਿਸੇ ਕਨਸਪੀਰੇਸੀ ਦੇ ਨਾਂ ਤੇ ਚੋਣ ਲੜ ਰਹੇ ਹੋ?
ਬਿਲਕੁਲ, ਬਿਲਕੁਲ।
ਸਵਾਲ ਲੁਧਿਆਣਾ ਪੱਛਮੀ ਦੇ ਅਸੀਂ ਜ਼ਿਕਰ ਕਰੀਏ।
ਬਹੁਤ ਸੋਹਣਾ ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਤੇ ਅਸੀਂ ਪੰਜਾਬ ਟ੍ਰੇਡ ਸੈਂਟਰ ਦੇ ਵਿੱਚ ਖੜ੍ਹੇ ਹਾਂ। ਕਿਸੇ ਵੀ ਇੱਕ ਕੈਂਡੀਡੇਟ ਨੇ ਪੰਜਾਬ ਦੇ ਟ੍ਰੇਡ ਨੂੰ ਪ੍ਰਫੁੱਲਿਤ ਕਰਨ ਵਾਸਤੇ ਕੋਈ ਗੱਲ ਕੀਤੀ ਹੋਵੇ, ਅਸੀਂ ਗੱਲ ਕੀਤੀ ਸੀ।
ਇਹ ਪ੍ਰਭਾਵ ਨਹੀਂ ਹੁੰਦਾ? ਪ੍ਰਭਾਵ ਤੇ ਹੁੰਦਾ, ਪ੍ਰਭਾਵ ਸੰਦੂਰ ਆਪਰੇਸ਼ਨ ਦਾ ਵੀ ਹੁੰਦਾ। ਆ ਸੰਦੂਰ ਦਾ ਸਬੂਤ ਮੰਗਦੀ ਹੈ, ਸਾਡੇ ਸਬੂਤ ਦਾ ਸ- ਸੰਦੂਰ ਦਾ ਸਬੂਤ ਮੰਗਦੀ ਹੈ। ਇਹਨਾਂ ਨੂੰ ਸੰਦੂਰ ਦੀ ਤਾਕਤ ਜਿਹੜੀ ਹੈ ਵੈਸਟ ਦੇ ਇਲੈਕਸ਼ਨ 'ਚ ਦਿਖਾ ਦਿਓ। ਇਹਨਾਂ ਨੂੰ ਦੱਸੋ ਕਿ ਆ ਸੰਦੂਰ ਦਾ ਜਿਹੜਾ ਬੰਦਾ ਸਬੂਤ ਮੰਗੇਗਾ। ਅੱਜ ਜੇ ਆਪਰੇਸ਼ਨ ਸੰਦੂਰ ਹੋਇਆ ਹੈ, ਜੇ ਪੰਜਾਬ ਨੂੰ ਕਿਸੇ ਨੇ ਬਚਾਇਆ ਹੈ, ਤੇ ਉਹ ਨਰਿੰਦਰ ਮੋਦੀ ਨੇ ਬਚਾਇਆ ਹੈ, ਕਿਉਂਕਿ ਪੰਜਾਬ ਸਭ ਤੋਂ ਜ਼ਿਆਦਾ ਜੇ ਬਾਰਡਰ ਵੇਖੀਏ ਤੇ ਸਭ ਤੋਂ ਜ਼ਿਆਦਾ ਖਤਰਾ ਕਿਹਨੂੰ ਸੀਗਾ? ਪੰਜਾਬ ਨੂੰ, ਪੰਜਾਬੀਆਂ ਨੂੰ।
ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ ਦੋਸਤੋ ਦੋ ਦਿਨ ਪਹਿਲਾਂ ਲਿਵਿੰਗ ਇੰਡੀਆ ਦੀ ਡਿਬੇਟ ਹੋਈ ਸੀ। ਲਿਵਿੰਗ ਇੰਡੀਆ ਦੀ ਡਿਬੇਟ ਦੇ ਦੌਰਾਨ ਸਟੇਜ ਦੇ ਨਾਲ ਕਾਂਗਰਸ ਵੀ ਖੜ੍ਹੀ ਸੀ, ਨਾਲ ਬੀਜੇਪੀ ਵਾਲੇ ਵੀ ਖੜ੍ਹੇ ਹੋਏ ਸੀ। ਤੇ ਉੱਥੇ ਜਦੋਂ ਕਾਂਗਰਸ ਖੜ੍ਹੀ ਹੋਈ ਸੀ ਤੇ ਮੈਂ ਉਹਨਾਂ ਨੂੰ ਉਹਨਾਂ ਦੇ ਇਤਿਹਾਸ ਤੇ ਝਾਤ ਮਰਵਾਉਣ ਵਾਸਤੇ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੇ ਚੁਰਾਸੀ ਦੇ ਵਿੱਚ ਵੀ ਨਸਲਕੁਸ਼ੀ ਕੀਤੀ ਹੈ। ਪਰ ਉਸੇ ਵੇਲੇ ਹੀ ਦੇਸ਼ ਦਾ ਚੌਥਾ ਥੰਮ੍ਹ ਮੰਨੇ ਜਾਣ ਵਾਲੇ ਆਜ਼ਾਦ ਮੀਡੀਆ ਨੇ ਮੇਰੇ ਉਸੇ ਟਾਈਮ ਹੀ ਮੈਨੂੰ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਚੁਰਾਸੀ ਦੀ ਗੱਲ ਨਹੀਂ ਇੱਥੇ ਕਰਨੀ, ਤੁਸੀਂ ਲੁਧਿਆਣਾ ਦੀ ਗੱਲ ਕਰੋ। ਅਸੀਂ ਚੁਰਾਸੀ ਕਿਵੇਂ ਭੁੱਲ ਸਕਦੇ ਹਾਂ? ਐਡੀ ਵੱਡੀ ਨਸਲਕੁਸ਼ੀ ਹੋਈ, ਨਸਲਕੁਸ਼ੀ, ਜੈਨੋਸਾਈਡ ਹੋਇਆ। ਫਿਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੂਰੀ ਮਨੁੱਖਤਾ ਦਾ ਘਾਣ ਹੋਇਆ। ਸਾਡੇ ਮੁਕੱਦਸ ਸਥਾਨ ਤੇ ਟੈਂਕ ਤੋਪਾਂ ਚੜ੍ਹਾਈਆਂ ਗਈਆਂ ਇੱਕ ਪਲਾਨ ਦੇ ਤਹਿਤ। ਅੱਜ ਅਸੀਂ ਇੱਥੇ ਖੜ੍ਹੇ ਹਾਂ ਤੁਹਾਨੂੰ ਦਿਖਾਉਣ ਨੂੰ ਕਿ ਆਪਰੇਸ਼ਨ ਸੰਦੂਰ ਦਾ ਬੋਰਡ ਥਾਂ ਥਾਂ ਤੇ ਲੱਗਿਆ ਆ। ਬਹੁਤ ਮਾੜਾ ਕੰਮ ਹੋਇਆ ਸੀ ਕਿ ਇਹ ਪਹਿਲਗਾਮ ਦੇ ਵਿੱਚ ਇਹ ਘਟਨਾ ਹੋਈ ਸੀ, ਉਹਦਾ ਬਦਲਾ ਲੈ ਲਿਆ ਮੋਦੀ ਸਰਕਾਰ ਨੇ, ਪਰ ਸਾਨੂੰ ਇਨਸਾਫ ਅੱਜ ਤੱਕ ਕਿਉਂ ਨਹੀਂ ਮਿਲਿਆ ਹੈਗਾ? ਅਸੀਂ ਉਸ ਇਨਸਾਫ ਦੀ ਮੰਗ ਕਰਦੇ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀ ਕਿ ਸਤਾਨਵੇਂ ਦੇ ਵਿੱਚ ਕਮਿਸ਼ਨ ਬਣਾਵਾਂਗੇ ਅਸੀਂ ਕਿ ਜਿਹਦੇ ਵਿੱਚ ਦੱਸਿਆ ਜਾਏਗਾ, ਪਰ ਉਹ ਕਮਿਸ਼ਨ ਅੱਜ ਤੱਕ ਨਾ ਬਣਾ ਸਕਿਆ ਕੋਈ ਤੇ ਨਾ ਹੀ ਬਣਨਾ ਹੈਗਾ। ਤੇ ਅਸੀਂ ਉਸ ਇੰਤਜ਼ਾਰ ਨੂੰ ਕਰਦੇ ਕਰਦੇ ਅਸੀਂ ਉਹ ਗੱਲ ਕਰਨੀ ਸੀ। ਤੇ ਇਹਦੇ ਨਾਲ ਦੀ ਨਾਲ ਹੀ ਮੈਂ ਲਿਵਿੰਗ ਇੰਡੀਆ ਨਿਊਜ਼ ਨੂੰ ਨਾਲ ਚੇਤਾਵਨੀ ਵੀ ਦਿੰਦਾ, ਜੇਕਰ ਤੁਸੀਂ ਸਾਨੂੰ ਰੋਕਿਆ ਤੇ ਦੋ ਦਿਨ ਇਸ ਤੋਂ ਪਹਿਲਾਂ ਜਦੋਂ ਤੁਸੀਂ ਪਹਿਲੀ ਡਿਬੇਟ ਇੱਥੇ ਰੱਖ ਬਾਗ ਦੇ ਵਿੱਚ ਕੀਤੀ ਸੀ, ਉਦੋਂ ਬੀਜੇਪੀ ਦੇ ਬੁਲਾਰੇ ਨੂੰ ਤੁਸੀਂ ਪੂਰੀ ਤਰ੍ਹਾਂ ਬੋਲਣ ਕਿਉਂ ਦਿੱਤਾ, ਜਿਹਨੇ ਚੀਕ ਚੀਕ ਕੇ ਆਪਰੇਸ਼ਨ ਸੰਦੂਰ ਦੇ ਨਾਂ ਤੇ ਤੇ ਮੋਦੀ ਨੂੰ ਸਲੂਟਾਂ ਮਾਰ ਕੇ ਉਹਨੇ ਆਪਰੇਸ਼ਨ ਸੰਦੂਰ ਦਾ ਨਾਂ ਲੈ ਕੇ ਰਾਜਨੀਤੀ ਕੀਤੀ ਸੀ? ਸੋ ਅਸੀਂ ਕੁਝ ਵੀ ਨਹੀਂ ਭੁੱਲਦੇ ਹੈਗੇ। ਸਾਡੇ ਨਾਲ ਜੋ ਜ਼ੁਲਮ ਹੋਏ ਆ, ਨਾ ਅਸੀਂ ਭੁੱਲ ਸਕਦੇ ਆ। ਸਾਡੇ ਪੰਜਾਬੀਆਂ ਦਾ ਘਾਣ ਹੋਇਆ, ਕਿਸੇ ਨੇ ਐ ਪੁੱਛ ਕੇ ਨਹੀਂ ਮਾਰਿਆ ਕਿ ਇਹ ਹਿੰਦੂ ਹੈ, ਸਿੱਖ, ਉਹਨੇ ਪੁੱਛਿਆ ਪੰਜਾਬੀ ਹੈ, ਇਹਨਾਂ ਨੂੰ ਮਾਰ ਦਿਓ। ਸਾਨੂੰ ਹਰ ਸਟੇਟ ਦੇ ਵਿੱਚ ਸਾਨੂੰ ਮਾਰਿਆ ਗਿਆ। ਸੋ ਹਰ ਪੰਜਾਬੀ ਨੂੰ ਸੁਚੇਤ ਹੋਣਾ ਚਾਹੀਦਾ ਹੈ ਤੇ ਇਹ ਨਿਊਜ਼ ਵਾਲਿਆਂ ਦਾ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਇਹਦੇ ਨਾਲ ਹੀ ਮੈਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੋਸਤੋ।